Rupinder kaur ਲਗਾਤਾਰ ਆਪਣਾ ਬਿਆਨ ਬਦਲ ਰਹੀ ਹੈ। ਵਾਰਦਾਤ ਬਾਰੇ ਉਹ ਦੱਸਦੀ ਹੈ, ਜੋ ਬੰਦੇ ਸੀ ਉਹ ਕੰਧ ਟੱਪ ਕੇ ਅੰਦਰ ਆਏ ਸੀ। ਨਾਲੇ ਮੀਡੀਆ ਵਿੱਚ ਇਹ ਖਬਰ ਵੀ ਆ ਰਹੀ ਹੈ, Rupinder kaur ਵਾਰਦਾਤ ਤੋਂ ਇੱਕ ਰਾਤ ਪਹਿਲਾਂ ਆਪਣੀ ਸਹੇਲੀ ਵੀਰਿੰਦਰ ਦੇ ਨਾਲ ਘੁੰਮਦੀ ਰਹੀ ਹੈ। ਹੋ ਸਕਦਾ ਹੈ ਉਹਨਾਂ ਦੋਨਾਂ ਨੇ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਾਜ਼ਿਸ਼ ਘੜੀ ਹੋਵੇ। ਮੀਡੀਆ ਵਿੱਚ ਰੁਪਿੰਦਰ ਬਾਰੇ ਇੱਕ ਹੋਰ ਸਨਸਨੀਖੇਜ਼ ਖਬਰ ਆ ਰਹੀ ਹੈ। ਕਿਹਾ ਜਾ ਰਿਹਾ ਰੁਪਿੰਦਰ ਦਾ ਕਈ ਡੇਟਿੰਗ ਐਪ ਤੇ ਅਕਾਊਂਟ ਹੈ। ਡੇਟਿੰਗ ਐਪ ਬਾਰੇ ਦੱਸ ਦਈਏ, ਇੱਕ ਵਰਚੁਅਲ ਹੁੰਦੀ ਹੈ ਤੇ ਇੱਕ ਫਿਜ਼ੀਕਲ, ਤੇ ਉਹਦੇ ਤੇ ਮੁੰਡੇ ਤੇ ਕੁੜੀਆਂ ਆਪਸ ਵਿੱਚ ਮੀਟ ਕਰਦੇ ਨੇ। ਤੁਸੀਂ ਸੋਚ ਸਕਦੇ ਹੋ ਰੁਪਿੰਦਰ ਦਾ ਕਿੱਦਾਂ ਦਾ ਕਿਰਦਾਰ ਹੋਊਗਾ। ਕੈਨੇਡਾ ਜਾਣ ਤੋਂ ਪਹਿਲਾਂ ਉਹ ਕੇਸਕੀ ਪਾਉਂਦੀ ਸੀ, ਕੈਨੇਡਾ ਜਾਣ ਤੋਂ ਬਾਅਦ ਦੇਖ ਲਓ ਕਿੱਦਾਂ ਦਾ ਕਿਰਦਾਰ ਹੋ ਗਿਆ। ਹੁਣ ਗੱਲ ਕਰੀਏ ਐਵੀਡੈਂਸ ਦੀ, ਜੋ ਗੱਡੀ ਯੂਜ਼ ਹੋਈ ਸੀ ਇਸ ਘਟਨਾ ਦੇ ਵਿੱਚ, ਉਸ ਦੀ ਵੀ ਫੋਰੈਂਸਿਕ ਜਾਂਚ ਨਹੀਂ ਹੋਈ ਅਜੇ ਤੱਕ। ਇੱਥੋਂ ਤੱਕ ਕਿ ਜਨਤਾ ਨੇ ਤਾਂ ਉਹਦੇ ਪਰਿਵਾਰ ਨੇ ਵੀਡੀਓ ਕੱਢ ਕੇ ਦਿੱਤੇ ਹੈ ਜਿੱਥੋਂ ਜਿੱਥੋਂ ਉਹ ਗੱਡੀ ਲੰਘ ਕੇ ਗਈ ਹੈ। ਅਜੇ ਤੱਕ ਘਟਨਾ ਵਿੱਚ ਵਰਤਿਆ ਗਿਆ ਸਮਾਨ ਤੇ ਚੋਰੀ ਹੋਇਆ ਸੋਨਾ ਅਜੇ ਤੱਕ ਬਰਾਮਦ ਨਹੀਂ ਹੋ ਪਾਇਆ। ਵੀਰਿੰਦਰ ਕੌਰ ਦਾ ਖੁਲਾਸਾ ਕਰਦੇ ਹੋਏ ਵਕੀਲ ਸਾਹਿਬ, ਜੋ ਕਿ ਇੱਕ ਚੰਗਾ ਇਨਸਾਨੀਅਤ ਦਾ ਕੰਮ ਕਰ ਰਹੇ ਨੇ, ਉਹਨਾਂ ਨੇ ਦੱਸਿਆ ਵੀਰਿੰਦਰ ਕੌਰ ਦਾ ਦਾਦਾ, ਜਿਸ ਦਾ ਨਾਂ ਪਿੱਪਲ ਸਿੰਘ ਹੈ, ਉਸਨੇ ਆਪਣੀ ਬੇਟੀ ਮਾਰਤੀ ਸੀ ਕਰੰਟ ਲਗਾ ਕੇ। ਨਾਲੇ ਉਹਨਾਂ ਨੇ ਕਿਹਾ ਜੋ ਵੀਰਿੰਦਰ ਕੌਰ ਦੀ ਮਾਂ ਹੈ ਉਹ ਵੀ ਕ੍ਰਿਮੀਨਲ ਐਕਟੀਵਿਟੀ ਵਿੱਚ ਇਨਵੋਲਵ ਹੈ। Rupinder kaur ਘਟਨਾ ਦਾ ਜ਼ਿਕਰ ਕਰਦੇ ਹੋਏ ਕਹਿੰਦੀ ਹੈ, ਉਹ ਕੰਧ ਟੱਪ ਕੇ ਅੰਦਰ ਆਏ ਸੀ, ਜੋ ਬਾਹਰ ਦੀ ਕੰਧ ਹੈ ਉਹ ਦਸ ਤੋਂ ਗਿਆਰਾਂ ਫੁੱਟ ਉੱਚੀ ਹੈ। ਵਕੀਲ ਸਾਹਿਬ ਨੇ ਕਿਹਾ ਇੱਕ ਪਿੰਡ ਦੇ ਬੰਦੇ ਨੇ ਇਨਵੈਸਟੀਗੇਟਿੰਗ ਆਫੀਸਰ ਨੂੰ ਕਿਹਾ ਕੰਧ ਤੇ ਇੱਕ ਵੀ ਖਰੋਚ ਦਾ ਜਾਂ ਰਗੜ ਦਾ ਨਿਸ਼ਾਨ ਨਹੀਂ ਹੈ। ਕੰਧ ਤੇ ਚੜ੍ਹਦੇ ਹੋਏ ਬੂਟ ਜਾਂ ਹੱਥਾਂ ਦੇ ਨਿਸ਼ਾਨ ਤਾਂ ਪੈਂਦੇ ਹੀ ਹੈ। ਤੁਸੀਂ ਆਪ ਹੀ ਸੋਚ ਸਕਦੇ ਹੋ, ਜਦੋਂ ਕੋਈ ਕੰਧ ਤੇ ਚੜ੍ਹਦਾ ਹੈ ਜਾਂ ਚੜ੍ਹਨ ਦੀ ਕੋਸ਼ਿਸ਼ ਕਰਦਾ ਹੈ, ਉਸ ਦੇ ਉੱਤੇ ਕੋਈ ਨਾ ਕੋਈ ਨਿਸ਼ਾਨ ਜਿਵੇਂ ਰਗੜ ਦੇ ਬਣ ਹੀ ਜਾਂਦੇ ਹਨ। ਵਕੀਲ ਸਾਹਿਬ ਨੇ ਇੱਕ ਪੰਜਵੇਂ ਬੰਦੇ ਦੀ ਗੱਲ ਕੀਤੀ ਹੈ, ਉਸ ਦਾ ਪੂਰਾ ਪੂਰਾ ਹੱਥ ਹੈ ਇਸ ਘਟਨਾ ਦੇ ਵਿੱਚ। ਨਾਲੇ ਉਹ ਪਿੰਡ ਤੋਂ ਬਾਹਰ ਰਹਿੰਦਾ ਹੈ। ਨਾਲੇ ਵਕੀਲ ਸਾਹਿਬ ਦਾ ਕਹਿਣਾ ਹੈ ਕਿ ਉਸਨੇ ਚਾਲੀ ਤੋਂ ਪੰਤਾਲੀ ਲੱਖ ਰੁਪਇਆ ਖਰਚ ਦਿੱਤਾ ਹੈ, ਤਾਂ ਹੀ ਇਸ ਕੇਸ 'ਚੋਂ ਉਸ ਨੂੰ ਕੱਢ ਦਿੱਤਾ ਹੋ ਸਕਦਾ ਹੈ। ਗੁਰਵਿੰਦਰ ਸਿੰਘ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਸ ਦਾ ਪਰਿਵਾਰ ਬਹੁਤ ਹੀ ਚੰਗਾ ਤੇ ਰੱਬ ਨੂੰ ਮੰਨਣ ਵਾਲਾ ਹੈ। ਗੁਰਵਿੰਦਰ ਸਿੰਘ ਦੇ ਜੋ ਦਾਦਾ ਜੀ ਸੀ, ਉਹਨਾਂ ਨੂੰ ਪਿੰਡ ਵਾਲਿਆਂ ਨੇ ਖਜ਼ਾਨਚੀ ਬਣਾਇਆ ਸੀ ਗੁਰਦੁਆਰੇ ਦਾ। ਨਾਲੇ ਪਿੰਡ ਵਾਲੇ ਹਮੇਸ਼ਾ ਉਹਨਾਂ ਦੇ ਹੀ ਡਿਊਟੀ ਲਾਉਂਦੇ ਸੀ, ਭਾਵੇਂ ਉਹ ਹਰ ਵਾਰ ਮਨਾ ਕਰਦੇ ਸੀ, ਤੇ ਬਾਅਦ ਵਿੱਚ ਗੁਰਵਿੰਦਰ ਦੇ ਪਿਤਾ ਜੀ ਨੂੰ ਇਹ ਡਿਊਟੀ ਸੌਂਪਤੀ ਸੀ। ਵਕੀਲ ਸਾਹਿਬ ਨੇ ਇਹ ਵੀ ਖੁਲਾਸਾ ਕੀਤਾ ਕਿ Rupinder kaur ਕੋਈ ਗੰਦੇ ਇਲਜ਼ਾਮ ਵੀ ਲਗਾ ਸਕਦੀ ਹੈ, ਕਿਉਂਕਿ ਉਹ ਹਰ ਕੋਸ਼ਿਸ਼ ਕਰੂਗੀ ਬਾਹਰ ਆਉਣ ਦੀ। ਇਸ ਲਈ ਗੁਰਵਿੰਦਰ ਸਿੰਘ ਦੇ ਪਿਤਾ ਨੂੰ ਬਚ ਕੇ ਰਹਿਣਾ ਚਾਹੀਦਾ ਹੈ। ਜਦ ਕਿ ਗੁਰਵਿੰਦਰ ਦੇ ਪਿਤਾ ਨੇ ਉਸ ਨੂੰ ਪੁੱਤ ਬਣਾ ਕੇ ਰੱਖਿਆ ਹੋਇਆ ਸੀ ਤੇ ਗੱਡੀ ਦਿੱਤੀ ਹੋਈ ਸੀ ਆਉਣ ਜਾਣ ਲਈ। ਜੋ ਰੁਪਿੰਦਰ ਦਾ ਆਸ਼ਿਕ ਹੈ, ਉਸਦੇ ਪਿਤਾ ਨੇ ਅਜੇ ਤੱਕ ਕੋਈ ਵੀ ਬਿਆਨ ਨਹੀਂ ਦਿੱਤਾ ਕਿ ਕੁੜੀ ਇਹਨਾਂ ਦੇ ਘਰੇ ਆਉਂਦੀ ਸੀ। ਸਾਢੇ ਦਸ ਵਜੇ ਦਾ ਨਿਕਲਿਆ ਮੁੰਡਾ ਰਾਤ ਨੂੰ ਲੇਟ ਘਰੇ ਆਇਆ, ਕੀ ਕਰਦਾ ਰਿਹਾ ਉਹ? ਹੋ ਸਕਦਾ ਇਸ ਕੰਮ ਵਿੱਚ ਉਸਦੇ ਮਾਪਿਓ ਵੀ ਇਨਵੋਲਵ ਹੋਣ। ਗੁਰਵਿੰਦਰ ਤੇ ਉਸਦੇ ਪਿਤਾ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ।